ਆਪਾਂ ਸਾਰਿਆਂ ਨੇ ਕਬੱਡੀ ਦੇ ਸਟਾਰ ਜਾਫੀਆਂ ਦੀਆਂ ਇੰਟਰਵਿਊ ਸੁਣੀਆਂ ਤੇ ਵੱਡੇ ਵੱਡੇ ਜਾਫੀਆਂ ਨੇ ਆਪਣੇ ਮੂੰਹ ਆਪਣੀ ਜਵਾਨੀ ਆਖਿਆ ਉਹ YouTube ਤੇ ਰਿਕਾਰਡ ਪਏ ਆ ਵੀ ਸੰਦੀਪ ਬਹੁਤ ਘੱਟ ਜੱਫਾ ਖਾਂਦਾ ਇਹ ਬਹੁਤ ਘੱਟ ਫੜਿਆ ਜਾਂਦਾ ਇਹ ਰੋਕਣਾ ਔਖਾ ਹੈ ਪਰ ਇੱਕ ਦਿਨ ਯਾਰ ਮੈਂ ਉਹ ਵੀਡੀਓ ਦੇਖ ਰਿਹਾ ਸੀ ਮੇਰੇ ਮਨ ਦੇ ਵਿੱਚ ਆਇਆ ਵੀ ਕਬੱਡੀ ਦੇ ਵਿੱਚ ਜਿਹੜੇ ਮਾਨ ਸਨਮਾਨ ਹੈ ਜਿਹੜੀਆਂ ਸਕੋਰਪੀਓ ਫਾਰਚੂਨਰ ਗੱਡੀਆਂ ਉਹ ਬਹੁਤ ਵੱਡੀ ਗਲਤੀ ਤੇ ਵੰਡੀਆਂ ਗਈਆਂ ਪਰ ਯਾਰ ਸੰਦੀਪ ਜੱਡਾ ਵੱਡਾ ਸਟਾਰ ਹੈ ਜਿੰਨੇ ਲੰਬੇ ਸਮੇਂ ਤੋਂ ਖੇਡ ਰਿਹਾ ਹੈ ਇਸ ਖਿਡਾਰੀ ਨੇ ਨਾ ਤਾਂ ਇਹ ਪੈਸੇ ਮਗਰ ਭੱਜਿਆ ਨਾ ਤੇ ਉਹਨਾਂ ਪੈਸਾ ਕਮਾਇਆ ਤੇ ਨਾ ਹੀ ਉਹਦਾ ਵੱਡਾ ਇਹਦਾ ਸਨਮਾਨ ਹੋਇਆ ਪਰ ਮੈਨੂੰ ਲੱਗਿਆ ਯਾਰ ਵੀ ਇਹਦਾ ਵੀ ਵੱਡਾ ਸਨਮਾਨ ਹੋਣਾ ਚਾਹੀਦਾ ਹੈ ਜਿਹੜੇ ਜਿਹੜੇ ਦਰਸ਼ਕਾਂ ਇਸ ਗੱਲ ਦੀ ਹਾਂ ਵੀ ਭਰਦੇ ਆ ਵੀ ਸੰਦੀਪ ਦੋਦੇ ਦਾ ਇਹ ਜਿੰਨਾ ਵੱਡਾ ਸਟਾਰ ਹੈ ਓਨੀ ਵੱਡੀ ਗੱਡੀ ਦਾ ਸਨਮਾਨ ਹੋਣਾ ਚਾਹੀਦਾ ਇੱਕ ਤਾੜੀ ਮਾਰ ਕੇ ਇਸ ਗੱਲ ਤੇ ਮੋਹਰ ਲਾ ਦਿਓ ਵੀ ਸੰਦੀਪ ਦਾ ਵੱਡਾ ਸਨਮਾਨ ਹੋਣਾ ਚਾਹੀਦਾ ਲੈ ਵੀ ਸੰਦੀਪ ਇਹ ਸਾਰਿਆਂ ਦੇ ਦਿਲ ਦੀ ਖਾਹਿਸ਼ ਹੈ ਵੀ ਤੇਰਾ ਵੱਡਾ ਸਨਮਾਨ ਹੋਵੇ